ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਇੰਟਰਨੈਸ਼ਨਲ ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ ਦੇ ਨਾਲ ਜੁੜੀ ਹੋਈ। ਦੱਸਦੀ ਹੈ ਕਿ ਹੁਣ ਪਰਿਵਾਰ ਦੇ ਵੱਲੋਂ ਚੁੱਪੀ ਤੋੜ ਦਿੱਤੀ ਗਈ ਹੈ, ਵੱਡੇ ਸਵਾਲ ਚੁੱਕੇ ਗਏ ਨੇ ਵਰਿੰਦਰ ਘੁੰਮਣ ਦੀ ਦੇਹਾਂਤ ਮਗਰੋਂ। ਦੱਸਦੀ ਹੈ ਪਰਿਵਾਰ ਨੇ ਵੱਡੇ ਸਵਾਲ ਚੁੱਕੇ ਨੇ, ਉਸ ਦੀ ਬਾਡੀ ਦੇ ਰੰਗ 'ਚ ਬਦਲਾਅ ਤੇ ਆਪਰੇਸ਼ਨ ਥੀਏਟਰ ਵਾਲੀਆਂ ਵੀਡੀਓਜ਼ ਇਹ ਸਾਫ਼ ਮੈਡੀਕਲ ਨੈਗਲੀਜੈਂਸੀ ਹੈ। ਉਹਨਾਂ ਦੇ ਵੱਲੋਂ ਪੋਸਟ ਪਾ ਕੇ ਅਜਿਹੀਆਂ ਗੱਲਾਂ ਜਿਹੜੀਆਂ ਨੇ ਉਹ ਲਿਖੀਆਂ ਗਈਆਂ ਨੇ। ਦੱਸਦੀ ਹੈ ਕਿ ਖੁੱਲ੍ਹ ਕੇ ਪਰਿਵਾਰ ਸਾਹਮਣੇ ਆਇਆ ਹੈ ਤੇ ਲਿਖਦਾ ਹੈ ਕਿ ਉਸ ਦੀ ਬਾਡੀ ਦੇ ਰੰਗ 'ਚ ਬਦਲਾਅ ਤੇ ਆਪਰੇਸ਼ਨ ਥੀਏਟਰ ਵਾਲੀਆਂ ਵੀਡੀਓਜ਼ ਇਹ ਸਾਫ਼ ਮੈਡੀਕਲ ਨੈਗਲੀਜੈਂਸੀ ਹੈ। ਉਹ ਸਿਰਫ ਬਾਡੀ ਬਿਲਡਰ ਹੀ ਨਹੀਂ ਸੀ, ਸਗੋਂ ਪੰਜਾਬ ਦਾ ਪ੍ਰਾਈਡ, ਭਾਰਤ ਦਾ ਆਈਕਨ ਤੇ ਫਿਟਨੈਸ ਦੀ ਪਹਿਚਾਨ ਸੀ। ਉਹਨਾਂ ਦੀ ਜ਼ਿੰਦਗੀ ਇਸ ਤਰ੍ਹਾਂ ਮੁੱਕ ਜਾਣੀ ਕੁਝ ਵੀ ਸਮਝ ਤੋਂ ਬਾਹਰ ਹੈ। ਇਹ ਸਿਰਫ ਇੱਕ ਮੌਤ ਨਹੀਂ, ਇਹ ਸਵਾਲਾਂ ਦਾ ਸਮੁੰਦਰ ਹੈ। ਇਹ ਸਾਰਾ ਮਾਮਲਾ ਪੂਰੀ ਹਕੀਕਤ ਮੰਗਦਾ ਹੈ। ਅਸੀਂ ਕਿਸੇ ਤੇ ਇਲਜ਼ਾਮ ਨਹੀਂ ਲਗਾ ਰਹੇ, ਪਰ ਸੱਚ ਸਾਹਮਣੇ ਆਉਣਾ ਚਾਹੀਦਾ ਹੈ। ਦੱਸਦੇ ਕਿ ਬਾਡੀ ਬਿਲਡਰ ਵਰਿੰਦਰ ਘੁੰਮਣ ਦੇ ਦੇਹਾਂਤ ਮਗਰੋਂ ਪਰਿਵਾਰ ਨੇ ਇਹ ਸਵਾਲ ਚੁੱਕੇ ਨੇ, ਕਿਉਂਕਿ ਜਦੋਂ ਇਹ ਖਬਰ ਸਾਹਮਣੇ ਆਉਂਦੀ ਹੈ ਤਾਂ ਕਿਸੇ ਨੂੰ ਵੀ ਯਕੀਨ ਨਹੀਂ ਆਉਂਦਾ ਹੈ ਕਿ ਇੰਨਾ ਵੱਡਾ ਬਾਡੀ ਬਿਲਡਰ, ਜਿਸ ਦੀ ਇੰਨੀ ਸਿਹਤ ਸੀ, ਇੰਨੀ ਡਾਈਟ ਸੀ, ਉਹ ਅਚਾਨਕ ਕਿੱਦਾਂ ਇੱਕ ਹੈਡ ਦੱਸ ਸਕਦੇ ਹੋ ਕਿ ਸ਼ੋਲਡਰ ਦੀ ਜਿਹੜੀ ਸਰਜਰੀ ਕਰਾਉਣ ਗਿਆ ਸੀ ਤੇ ਉਹ ਅਚਾਨਕ ਅ, ਇਸ ਦੇ ਵਿੱਚ ਉਸ ਨੂੰ ਹਾਰਟ ਅਟੈਕ ਕਿੱਦਾਂ ਆ ਗਿਆ, ਇਹ ਬਿਲਕੁਲ ਸਮਝ ਤੋਂ ਬਾਹਰ ਸੀ। ਹਾਲੇ ਤੱਕ ਇੱਕ ਗੁੱਥੀ ਬਣੀ ਹੋਈ ਹੈ ਜਿਹੜੀ ਕਿ ਨਹੀਂ ਸੁਲਝ ਸਕ ਰਹੀ ਹੈ। ਵੱਡੇ ਵੱਡੇ ਸਵਾਲ ਜਿਹੜੇ ਖੜੇ ਹੋ ਰਹੇ ਨੇ ਪਰਿਵਾਰ ਦੇ ਮਨਾਂ ਦੇ ਵਿੱਚ ਵੀ ਤੇ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਦੱਸਦੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਉਹਨਾਂ ਦੇ ਵੱਲੋਂ ਸਾਫ਼-ਸਾਫ਼ ਲਿਖਿਆ ਗਿਆ ਹੈ ਕਿ ਕੀ ਉਹ ਕੋਈ ਸਾਜ਼ਿਸ਼ ਹੈ ਜਾਂ ਨੈਗਲੀਜੈਂਸੀ। ਇਹਨਾਂ ਦੇ ਵੱਲੋਂ ਵੱਡੇ ਸਵਾਲ ਕੀਤੇ ਗਏ ਨੇ। ਸਾਫ਼-ਸਾਫ਼ ਲਿਖਿਆ ਗਿਆ ਹੈ ਕਿ ਆਪਰੇਸ਼ਨ ਥੀਏਟਰ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ, ਉਸ ਦੀ ਬਾਡੀ ਦੇ ਰੰਗ ਦਾ ਬਦਲਣਾ ਤੇ ਸਭ ਕੁਝ ਮੈਡੀਕਲ ਨੈਗਲੀਜੈਂਸੀ ਹੈ। ਤੇ ਆਖਿਰ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾਂਦਾ ਹੈ, ਇਹ ਸਾਰਾ ਮਾਮਲਾ ਪੂਰੀ ਹਕੀਕਤ ਮੰਗਦਾ ਹੈ। ਅਸੀਂ ਕਿਸੇ ਤੇ ਇਲਜ਼ਾਮ ਨਹੀਂ ਲਗਾ ਰਹੇ, ਪਰ ਸੱਚ ਸਾਹਮਣੇ ਆਉਣਾ ਚਾਹੀਦਾ ਹੈ। ਹੁਣ ਕੀ ਆਖਿਰਕਾਰ ਸੱਚਾਈ ਹੈ ਉਸ ਦੇ ਮੌਤ ਪਿੱਛੇ, ਇਹ ਜਾਂਚ ਦਾ ਵਿਸ਼ਾ ਹੈ ਜੋ ਕਿ ਜਾਂਚ ਤੋਂ ਬਾਅਦ ਪਤਾ ਲੱਗੇਗਾ।